ਸੰਗਤਾਂ ਨੂੰ ਅਪੀਲ ਆ, ਬੜੇ ਪਿਆਰ ਸਤਿਕਾਰ ਨਾਲ ਆਣਾ, ਦਰਸ਼ਨ ਕਰਨੇ ਆ, ਠੀਕ ਹੈ ਜੀ।
ਜੀ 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 ਜੀ।
ਜਿਹੜੇ ਹੁੱਲੜਬਾਜ਼ੀ ਕਰਦੇ ਆ।
ਹਾਂਜੀ।
ਤੁਸੀਂ ਵੀ ਹਰ ਸਾਲ ਆਉਂਦੇ ਆ ਜੀ?
ਹਾਂਜੀ ਹਾਂਜੀ, ਹਰ 13 ਸਾਲ ਹੋ ਗਏ ਸਾਨੂੰ ਇੱਥੇ।
ਹਰ ਸਾਲ ਆਉਣਾ ਨਾ? ਹਾਂਜੀ, 13 ਸਾਲ ਹੋ ਗਏ।
13 ਸਾਲ ਹੋ ਗਏ।
ਸੱਚੇ ਦਰਬਾਰ ਕੀ ਜੈ।
ਐਕਸੈਪਟ ਕਰਨਾ ਚਾਹੀਦਾ, ਸਾਡੀ ਸਿਹਤ ਲਈ ਆ, ਸਾਡੇ ਆਪਣੀ ਲਾਈਫ ਦੇ ਲਈ। ਜੈ ਮਾਤਾ ਦੀ। ਕੀ ਹਾਲ ਚਾਲ ਆ? ਹੋਰ ਸੁਣਾਓ ਕਿੱਦਾਂ? ਠੀਕ। ਭੰਡਾਰੀ ਕਾਰ ਬਾਜ਼ਾਰ ਆਪਣੇ ਗੋਲਡੀ ਭਾਜੀ ਤੇ ਓਮ ਪ੍ਰਕਾਸ਼ ਸਾਡੇ ਪੱਪੂ ਭਾਜੀ ਉਹਨਾਂ ਦੇ ਸਹਿਯੋਗ ਦੇ ਨਾਲ, ਬਾਕੀ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਾਤਾ ਦੇ ਚਾਲੇ ਆ ਗਏ ਆ, ਮੇਲੇ ਆ ਗਏ ਆ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਤੇ ਨਾਲ ਦੀ ਨਾਲ ਤੁਹਾਡੀ ਡਿਊਟੀਆਂ ਵੀ ਵੱਧ ਜਾਂਦੀਆਂ ਥੋੜੀਆਂ ਜਿਹੀਆਂ ਨਾ, ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ ਆ।
ਹਾਂਜੀ ਹਾਂਜੀ, ਬਿਲਕੁਲ।
ਜਦੋਂ ਵੀ ਕਿਤੇ ਆਉਂਦਾ ਨਾ, ਮੈਂ ਇਹਨਾਂ ਬੰਦਿਆਂ ਨੂੰ ਜ਼ਰੂਰ ਮਿਲਦਾ ਹੁੰਦਾ, ਅਸਲੀ ਇਹਨਾਂ ਦੀ ਬਦੌਲਤ। ਤੇ ਸਾਰੀਆਂ ਸੰਗਤਾਂ ਨੂੰ ਮਾਤਾ ਦੇ ਮੇਲੇ ਦੀਆਂ ਐਡਵਾਂਸ ਵਿੱਚ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸਾਉਣ ਮਹੀਨੇ ਦੀਆਂ। Welcome ਇੱਕ ਨਵੇਂ ਬਲੌਗ ਦੇ ਵਿੱਚ। ਤੇ ਮਾਤਾ ਰਾਣੀ ਦੇ ਮੇਲੇ ਬਿਲਕੁਲ ਲਾਗੇ ਆ ਗਏ ਆ ਤੇ 15-16 ਤਰੀਕ ਨੂੰ ਸੰਗਰਾਂਦ ਦਾ ਤੇ ਸਾਉਣ ਮਹੀਨਾ ਚੜ ਜਾਣਾ ਆ। ਤੇ ਮਾਤਾ ਰਾਣੀ ਦੇ ਜਿਹੜੇ ਮੇਲੇ ਆ, ਜਿਹੜੇ ਲੰਗਰ ਲੱਗਣੇ ਆ ਹੁਸ਼ਿਆਰਪੁਰ ਤੋਂ ਚਿੰਤਪੁਰਨੀ ਮਾਤਾ ਵਾਲੇ ਰੋਡ ਦੇ ਉੱਤੇ, ਤੇ 25 ਤਰੀਕ ਤੋਂ ਸਟਾਰਟ ਹੋ ਜਾਣੇ ਆ। ਤੇ ਕਾਫੀ ਕਮੈਂਟ ਆਏ ਸੀਗੇ ਬਈ ਭਾਜੀ ਇਹ ਮਾਤਾ ਰਾਣੀ ਦੇ ਤੁਸੀਂ ਵੀਡੀਓ ਨਹੀਂ ਕੋਈ ਪਾ ਰਹੇ, ਅਪਡੇਟ ਨਹੀਂ ਪਾ ਰਹੇ। ਤਾਂ ਸਟਾਰਟ ਕਰਦੇ ਆ ਜੀ। ਫੋਰਚੂਨ ਹੋਟਲ ਦੇ ਬਿਲਕੁਲ ਆਪੋਜ਼ਿਟ ਮਾਤਾ ਰਾਣੀ ਦਾ ਦਰਬਾਰ, ਇੱਥੇ ਗੁਫਾ ਵੀ ਬਣੀ ਆ ਤੇ ਇਸ ਵੇਲੇ ਮੰਦਿਰ ਆ ਬੰਦ, ਤੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਇਹ ਗੁਫਾ ਵੀ ਦਿਖਾਵਾਂਗੇ। ਤੇ ਆਜੋ ਚੱਲਦੇ ਆ ਜੀ, ਕੀ ਕੀ ਅਪਡੇਟ ਆ, ਕਿੱਥੇ ਕਿੱਥੇ ਲੰਗਰ ਸਟਾਰਟ ਹੋਏ ਆ ਤੇ ਕਿਹੜੀ ਕਿਹੜੀ ਸੰਗਤ ਆ ਗਈ ਆ, ਕਿਹੜੇ ਕਿਹੜੇ ਸੇਵਾਦਾਰ ਸੇਵਾ ਤੇ ਡਟ ਗਏ ਆ। ਤੇ ਆਜੋ ਚੱਲਦੇ ਆ। ਤੇ ਮੇਰਾ ਹੀ ਸਾਥ ਦਊਗਾ ਮੇਰੇ ਨਾਲ ਪ੍ਰਿੰਸ। ਪ੍ਰਿੰਸ ਹੱਥ ਖੜਾ ਕਰੀ। ਹਾਂ ਠੀਕ ਆ। ਤੇ ਪਿਛਲੀ ਵਾਰੀ ਵੀ ਮੇਲਿਆਂ ਦੇ ਵਿੱਚ ਇਹ ਮੇਰੇ ਨਾਲ ਸੀਗਾ ਤੇ ਐਤਕੀ ਵੀ ਨਾਲ।
ਪੂਰਾ ਪੂਰਾ ਸਹਿਯੋਗ ਦਿੱਤਾ ਜਾਊਗਾ।
ਇਹਦਾ ਵੀ ਚੈਨਲ ਹੈਗਾ, ਕੀ ਨਾਮ ਹੈ?
Lift with Manjeet, lift with Manjeet, with Manjeet.
Sorry, lift with Manjeet. ਤੇ ਬੋਡੀ ਤੋਂ ਪਤਾ ਲੱਗੇਗਾ ਹੋਣਾ ਬੋਡੀ ਬਿਲਡਰ ਆ ਤੇ ਬੋਡੀ ਦੇ ਨਾਲ ਰਿਲੇਟਡ ਵੀਡੀਓ ਪੈਂਦੀਆਂ ਰਹਿੰਦੀਆਂ ਨਾ। ਇਹਨੂੰ ਵੀ ਕਰ ਲਿਓ ਸਬਸਕ੍ਰਾਈਬ ਤੇ ਫੋਲੋ, ਇੰਸਟਾ ਤੇ ਵੀ ਹੈਗਾ ਹੈ ਨਾ। ਤੇ ਆਓ ਚੱਲਦੇ ਆ ਜੀ। ਤੇ ਚੌਹਾਲ ਵਾਲੀ ਚੜ੍ਹਾਈ ਚੜ੍ਹਨ ਲੱਗੇ ਆ ਤੇ ਇੱਥੇ ਆ ਗਿਆ ਜੀ ਸ਼੍ਰੀ ਗੁਰੂ ਰਵਿਦਾਸ ਸਭਾ ਚੌਹਾਲ ਰਜਿਸਟਰਡ ਗੁਰਦੁਆਰਾ ਸਾਹਿਬ ਆ। ਇਹਦੇ ਵੀ ਆਪਾਂ ਵੀਡੀਓ ਤੇ ਬਲੌਗ ਬਣਾਇਓ ਆ ਜੀ। ਤੇ ਇੱਧਰ ਆ ਗਿਆ ਦਰਬਾਰ ਹਜ਼ਰਤ ਬਾਬਾ ਖੁਸ਼ਹਾਲ ਸ਼ਾਹ ਜੀ। ਤੇ ਇਹ ਸਥਾਨ ਇੱਥੇ ਆ, ਇੱਥੇ ਬਹੁਤ ਲੰਗਰ ਲੱਗਦੇ ਆ ਤੇ ਬਹੁਤ ਸੰਗਤਾਂ ਦਾ ਹਜੂਮ ਇਸ ਜਗ੍ਹਾ ਤੇ ਇਕੱਠਾ ਹੁੰਦਾ ਹੈ ਨਾ। ਮੰਗੂਵਾਲ ਤੱਕ ਆ ਗਏ ਤੇ ਰਾਹ ਦੇ ਵਿੱਚ ਹਜੇ ਸੰਗਤ ਹਜੇ ਨਹੀਂ ਇੰਨੀ ਆਈ। ਤੇ ਮੰਗੂਵਾਲ ਆ ਕੇ ਮੰਗੂਵਾਲ ਤੋਂ ਪਹਿਲਾਂ ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਲੁਧਿਆਣੇ ਵਾਲਿਆਂ ਦਾ ਲੰਗਰ ਇੱਥੇ ਲੱਗਦਾ ਪੱਕਾ, ਤੇ ਉਹਨਾਂ ਦੇ ਜਿਹੜੇ ਝੰਡੇ ਆ ਮਾਤਾ ਰਾਣੀ ਦੇ ਲੱਗ ਗਏ ਆ ਤੇ ਜਲਦੀ ਮੇਰੇ ਹਿਸਾਬ ਨਾਲ ਉਹਨਾਂ ਨੇ ਆ ਜਾਣਾ ਹੈ ਨਾ। ਤੇ ਇੱਥੇ ਵੀ ਲੰਗਰ ਲੱਗਦਾ ਆ ਮਾਤਾ ਰਾਣੀ ਦਾ। ਤੇ ਇਸ ਤੋਂ ਅੱਗੇ ਹੁਣ ਮੰਗੂਵਾਲ, ਮੰਗੂਵਾਲ ਵੀ ਸੰਗਤਾਂ ਦੇਖਦੇ ਕਿੰਨੀਆਂ ਕੁ ਆ ਗਈਆਂ ਹੈ ਨਾ। ਤੇ 18ਵਾਂ ਵਿਸ਼ਾਲ ਭੰਡਾਰਾ 25 ਜੁਲਾਈ 2025 ਤੋਂ ਹਨਾ ਮਾਤਾ ਰਾਣੀ ਦੀ ਇੱਛਾ ਤੱਕ ਚੱਲਣਾ ਹੈ ਜੀ। ਤੇ ਆਜੋ ਚੱਲਦੇ ਹਾਂ ਅੱਗੇ। ਹੁਣ ਮੰਗੂਵਾਲ ਬੈਰੀਅਲ ਨੂੰ ਕ੍ਰੋਸ ਕਰਕੇ, ਔਰ ਬੈਰੀਅਲ ਦੇ ਲਾਗੇ ਮੰਗੂਵਾਲ ਦੇ ਕੋਲ ਭੋਗਪੁਰ ਵਾਲਿਆਂ ਦਾ ਭੰਡਾਰਾ ਲੱਗਦਾ ਆ, ਔਰ ਉੱਥੇ ਵੀ ਆਪਾਂ ਦਰਸ਼ਨ ਕਰਾਂਗੇ। ਤੇ ਉਹਦੇ ਨਾਲ ਹੀ ਲੁਧਿਆਣੇ ਤੋਂ ਸੰਗਤਾਂ ਆਉਂਦੀਆਂ ਹਨ। ਤੇ ਪਿਛਲੀ ਵਾਰੀ ਵੀ ਆਪਾਂ ਗੱਲਬਾਤ ਕੀਤੀ ਸੀ, ਪ੍ਰਹਲਾਦ ਬਾਬਾ ਜੀ ਆ, ਪ੍ਰਹਲਾਦ ਭਗਤ ਜੀ, ਤੇ ਉਹ ਵੀ ਲੰਗਰ ਲਾਉਂਦੇ ਆ ਲੁਧਿਆਣੇ ਤੋਂ ਆ ਕੇ। ਤਾਂ ਚੱਲਦੇ ਆ ਜੀ ਅੱਗੇ ਤੇ ਕਰਦੇ ਆ ਦਰਸ਼ਨ ਮੇਲੇ ਸੰਗਤਾਂ ਦੇ, ਤੇ ਜਿਹੜੇ ਰਾਹ ਦੇ ਵਿੱਚ ਲੰਗਰ ਭੰਡਾਰੇ ਲੱਗ ਰਹੇ ਆ ਉੱਥੇ। ਮੰਗੂਵਾਲ ਤੇ श्री दुर्गा भजन मंडली भोगपुर जलंधर, यहाँ पे हर महीने की संगरांद को भंडारा माँ के आशीर्वाद के साथ लगाया जाता है। ਤੇ ਭੋਗਪੁਰ ਵਾਲਿਆਂ ਦਾ ਭੰਡਾਰਾ, ਤੇ ਸਾਰੀਆਂ ਸੰਗਤਾਂ ਹੌਲੀ ਹੌਲੀ ਆ ਰਹੀਆਂ ਤੇ ਜਿਹੜੇ ਸੇਵਾਦਾਰ ਆ ਆਉਣੇ ਸ਼ੁਰੂ ਹੋ ਗਏ ਆ ਤੇ ਸਾਫ ਸਫਾਈ ਦਾ ਕੰਮ ਸਟਾਰਟ ਹੋ ਗਿਆ ਆ। ਤੇ 16 ਤਰੀਕ ਨੂੰ ਸੰਗਰਾਂਦ ਆ ਜੀ, ਸਾਉਣ ਦਾ ਮਹੀਨਾ ਚੜ ਜਾਣਾ ਤੇ 25 ਤਰੀਕ ਨੂੰ ਮਾਤਾ ਰਾਣੀ ਦੇ ਸਾਰੇ ਲੰਗਰ ਚੱਲਦੇ ਆ, ਮਾਤਾ ਰਾਣੀ ਦੀਆਂ ਚੌਂਕੀਆਂ ਸਟਾਰਟ ਹੁੰਦੀਆਂ ਆ। ਪਰ ਜਿਹੜਾ ਇਹ ਭੋਗਪੁਰ ਵਾਲਿਆਂ ਦਾ ਲੰਗਰ ਆ, ਇੱਥੇ ਭੰਡਾਰਾ ਜਿਹੜਾ ਆ 16 ਤਰੀਕ ਤੋਂ 24 ਘੰਟੇ ਨਿਰੰਤਰ ਚਾਲੂ ਹੋ ਜਾਣਾ ਮਾਤਾ ਰਾਣੀ ਦੇ ਸਹਿਯੋਗ ਦੇ ਨਾਲ। ਭੰਡਾਰੀ ਕਾਰ ਬਾਜ਼ਾਰ ਆਪਣੇ ਗੋਲਡੀ ਭਾਜੀ ਤੇ ਓਮ ਪ੍ਰਕਾਸ਼ ਸਾਡੇ ਪੱਪੂ ਭਾਜੀ ਹੋਣਾ ਦੇ ਸਹਿਯੋਗ ਦੇ ਨਾਲ, ਬਾਕੀ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ। ਤੇ ਇਸ ਜਗ੍ਹਾ ਦੇ ਉੱਤੇ ਦੱਸਿਆ ਵੀ ਐਤਕੀ ਦੋ ਹਾਲ ਬਣੇ ਜੀ, ਤਿੰਨ ਮੰਜ਼ਲੀ ਪਿੱਛੇ ਬਿਲਡਿੰਗ ਬਣ ਕੇ ਰੈਡੀ ਹੋ ਗਈ ਆ, ਸੰਗਤਾਂ ਦੇ ਲਈ ਰੈਡੀ ਆ, ਤਿਆਰ ਆ, ਤੇ ਟੈਲਾਂ ਦਾ ਕੰਮ ਤਕਰੀਬਨ ਫਿਨਿਸ਼ ਹੋ ਗਿਆ ਹੈ ਨਾ। ਤੇ ਹਾਂਜੀ, ਜੈ ਮਾਤਾ ਦੀ ਭਗਤੋ, ਕਿੱਦਾਂ ਠੀਕ ਹੋ? ਲਓ ਜੀ, ਪੂਰਾ ਤਸੱਲੀ। ਇੱਥੇ ਲੰਗਰ ਇੱਥੇ ਛਕਾਉਂਗੇ ਐਤਕੀ? ਵਾਹ ਜੀ ਵਾਹ। ਭਾਂਡੇ ਧੋਣ ਦੇ ਲਈ ਅਲੱਗ-ਅਲੱਗ ਸਿੰਕ ਬਣ ਗਿਆ, ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਆ। ਹਾਂਜੀ, ਜੈ ਮਾਤਾ ਦੀ ਭਗਤੋ, ਕਿੱਦਾਂ ਠੀਕ ਹੋ? ਤੇ ਤਕਰੀਬਨ ਫਾਈਨਲ ਟੱਚ ਹੀ ਆ ਨਾ, ਹੋ ਗਿਆ। ਤੇ ਇੱਥੋਂ ਪੌੜੀਆਂ ਥੱਲੇ, ਔਰ ਇਹ ਹੈ ਬੇਸਮੈਂਟ, ਥੱਲੇ ਦੋ ਫਲੋਰ ਆ। ਵਾਹ ਜੀ ਵਾਹ, ਕੀ ਬਾਤ ਹੈ। ਤੇ ਥੱਲੇ ਚੱਲ ਰਿਹਾ ਕੰਮ ਹਜੇ, ਥੱਲੇ ਟਾਈਲਾਂ ਦਾ ਚੱਲ ਰਿਹਾ। ਅੱਛਾ, ਇਹ ਹਲਵਾਈਆਂ ਵਾਸਤੇ ਹੋ ਗਿਆ ਨਾ ਇੱਧਰਲੇ ਪਾਸੇ। ਅੱਛਾ, ਆਹ ਨਵਾਂ ਬਣਿਆ ਇੱਧਰਲਾ ਵੀ ਨਾ, ਇਹਦੇ ਉੱਪਰ ਵੀ ਸਾਰਾ ਇੱਧਰਲਾ ਪਾਸਾ ਸਾਰਾ ਨਵਾਂ ਬਣਿਆ ਨਾ। ਚਲੋ ਬਹੁਤ ਵਧੀਆ। ਹਾਂਜੀ, ਕੀ ਹਾਲ ਆ ਭਗਤੋ, ਠੀਕ ਹੋ? ਹਾਂ, ਤੇ ਆਹ ਜਿਹੜੇ ਕਮਰੇ ਆ ਇਹ ਸੰਗਤਾਂ ਦੇ ਰਹਿਣ ਲਈ ਹਨਾ, ਮਤਲਬ ਜੇ ਸੰਗਤਾਂ ਨੇ ਵਿਸ਼ਰਾਮ ਕਰਨਾ ਹੈ, ਬੱਚੇ ਆ ਨਾਲ, ਤੇ ਉਹ ਇੱਥੇ ਰਹਿ ਵੀ ਸਕਦੇ, ਉਹਨਾਂ ਲਈ ਵੀ ਕਮਰੇ ਵਧੀਆ ਪ੍ਰੋਪਰ ਬਣ ਗਏ ਆ, ਰੈਡੀ ਹੋ ਗਏ ਆ। ਤੇ ਜਦੋਂ ਮੰਗੂਵਾਲ ਆਉਂਦੇ ਹੀ ਆ ਤੇ ਮੰਗੂਵਾਲ ਆ ਕੇ ਖੱਬੇ ਹੱਥ ਭੋਗਪੁਰ ਵਾਲਿਆਂ ਦਾ ਭੰਡਾਰਾ, ਇਹ ਭੰਡਾਰਾ ਲੱਗਦਾ ਆ ਹਰ ਸਾਲ, ਔਰ ਹਰ ਸੰਗਰਾਂਦ ਦੇ ਸੰਗਰਾਂਦ ਵੀ ਇੱਥੇ ਪੂਰਾ ਮਤਲਬ ਕਿ ਪੂਰੀ ਦਿਹਾੜੀ ਲੰਗਰ ਚੱਲਦਾ ਮਾਤਾ ਰਾਣੀ ਦਾ ਨਾ। ਔਰ ਪੰਡਾਲ ਦੇ ਵਿੱਚ ਜਿੱਥੇ ਆ ਲੰਗਰ ਲੱਗਦਾ, ਇੱਥੇ ਜਿਹੜੇ ਲੱਗਦੇ ਆ, ਸਟਾਲ ਲੱਗਦੇ ਆ ਇਹਨਾਂ ਇਸ ਤੇ ਜਿਹੜਾ ਥੜਾ ਬਣਿਆ ਇਹਦੇ ਉੱਤੇ ਸਟਾਲ ਲੱਗਦੇ ਆ ਅਲੱਗ-ਅਲੱਗ, ਜਿਹੜੀਆਂ ਵੀ ਸਬਜ਼ੀਆਂ ਬਣਦੀਆਂ ਆ, ਜਿਹੜੇ ਵੀ ਫਰੂਟ ਲੱਗਦੇ ਆ ਜਾਂ ਫਾਸਟ ਫੂਡ ਦਾ ਲੱਗਦਾ ਨਾ, ਉਹ ਇਸ ਜਗ੍ਹਾ ਤੇ ਲੱਗਦੇ ਆ। ਤੇ ਜਿਹੜੀਆਂ ਸੰਗਤਾਂ ਆ ਰਹੀਆਂ, ਚੱਲਦੇ ਚੱਲਦੇ ਜਾ ਰਹੀਆਂ, ਉਹ ਇਸ ਜਗ੍ਹਾ ਤੋਂ ਵੀ ਛਕਦੀਆਂ ਆ। ਬਾਕੀ ਸੰਗਤਾਂ ਦੇ ਲਈ ਅੰਦਰ ਵੀ ਬਣ ਗਿਆ। ਤੇ ਇਹ ਵਾਟਰ ਜਿਹੜਾ ਵੱਡਾ ਟੈਂਕ, ਟਰੱਕ ਵਾਲਾ ਵੱਡਾ ਟੈਂਕ ਹੁੰਦਾ ਨਾ, ਕਿੰਨੇ ਹਜ਼ਾਰ ਲੀਟਰ ਦਾ ਹੈ ਇਹ ਤਾਂ ਐਗਜ਼ੈਕਟ ਮੈਨੂੰ ਵੀ ਨਹੀਂ ਪਤਾ, ਪਰ ਇਹ ਸੰਗਤਾਂ ਦੇ ਲਈ ਹਰ ਵੇਲੇ ਭਰਿਆ ਰਹਿੰਦਾ ਤੇ ਸੰਗਤਾਂ ਆਉਂਦੀਆਂ ਜਾਂਦੀਆਂ, ਇੱਥੋਂ ਜਲ ਛਕਦੀਆਂ ਵੀ ਆ। ਹਾਂਜੀ, ਟੂਟੀ ਲੱਗੀ ਹੋਈ ਆ ਇਹ ਸੰਗਤਾਂ ਦੀ ਸੇਵਾ ਦੇ ਲਈ। ਭੋਗਪੁਰ ਵਾਲਿਆਂ ਸ਼੍ਰੀ ਦੁਰਗਾ ਭਜਨ ਮੰਡਲੀ ਵੱਲੋਂ ਇਹ ਸੰਤਾਂ ਦੀ ਸੇਵਾ ਹਨਾ। ਤੇ ਜਿਹੜਾ ਇਹ ਲੰਗਰ ਆ ਮਾਤਾ ਰਾਣੀ ਦਾ ਆਸ਼ੀਰਵਾਦ ਸਦਕੇ ਜਦੋਂ ਤੱਕ ਮਾਤਾ ਨੇ ਚਾਹਿਆ ਉਦੋਂ ਤੱਕ ਇਹ ਲੰਗਰ ਲੱਗਣਾ ਹੀ ਲੱਗਣਾ, ਔਰ ਪੂਰਾ ਮਹੀਨਾ, ਪੂਰਾ ਮਹੀਨਾ ਲੰਗਰ ਇਹ ਚੱਲਦਾ, 24 ਘੰਟੇ ਨਿਰੰਤਰ ਚੱਲਦਾ ਹੈ ਜੀ। ਤੇ ਆਜੋ ਹੁਣ ਚੱਲਦੇ ਹਾਂ ਲਾਗੇ ਹੀ ਪ੍ਰਹਲਾਦ ਬਾਬਾ ਜੀ ਦੇ ਕੋਲ। ਪਿਛਲੇ ਸਾਲ ਵੀ ਆਪਾਂ ਵੀਡੀਓ ਬਣਾ ਕੇ ਪਾਈ ਸੀਗੀ ਬਾਬਾ ਜੀ ਦੀ, ਤੇ ਐਤਕੀ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਆ।
ਮਾੜਾ ਬਣਾ ਲਿਓ।
ਤੇ ਬਹੁਤ ਹੀ ਮਤਲਬ ਜਿਹੜੇ ਉਹਨਾਂ ਦੇ ਗੱਲਾਂ ਬਾਤਾਂ ਆ ਨਾ, ਉਹ ਬਹੁਤ ਗਹਿਰਾਈ ਵਾਲੀਆਂ ਆ ਔਰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸਪੈਸ਼ਲੀ ਮੈਂ ਇੱਕ ਫੁੱਲ ਵਲੌਗ ਉਹਨਾਂ ਦਾ ਬਣਾ ਕੇ ਪਾਇਆ ਸੀ, ਤਾਂ ਬਹੁਤ ਪਿਆਰ ਆ ਉਹਨਾਂ ਦੇ ਨਾਲ। ਤੇ ਉਹਨਾਂ ਦਾ ਅਕਸਰ ਆਪਣੇ ਨਾਲ ਰਹਿੰਦਾ ਮਾੜਾ ਜਿਹਾ ਰੋਸਾ ਵੀ ਸਾਡੇ ਕੋਲ ਜਲਦੀ ਜਲਦੀ ਮਿਲਣ ਆ ਨਹੀਂ ਹੁੰਦਾ। ਤੇ ਚਲੋ ਅੱਜ ਆ ਗਏ ਆ। ਤੇ ਹਾਂਜੀ, ਜੈ ਮਾਤਾ ਦੀ, ਜੈ ਮਾਤਾ ਦੀ।
ਆ ਸ਼ੁਰੂਆਤ ਕਰਤਾ ਕੰਮ।
ਕੀ ਹਾਲ ਚਾਲ ਆ?
ਠੀਕ ਠਾਕ, ਖੁਸ਼ ਰਹੋ, ਆਨੰਦ ਆ ਬਸ।
ਹੋਰ ਸੁਣਾਓ ਕਿੱਦਾਂ, ਠੀਕ ਹੋ? ਆਨੰਦ, ਓਕੇ, ਵਧੀਆ ਵਧੀਆ।
ਹੋਰ
ਚਲੋ ਮੁੰਡਾ ਆ ਗਿਆ ਦੁਬਾਰਾ।
ਹਾਂ, ਮੁੰਡਾ ਆ ਗਿਆ। ਤੇ ਜਿਹੜਾ ਤੁਸੀਂ ਆ ਕੇ ਦਰਸ਼ਨ ਦਿੱਤੇ ਆ ਸਾਨੂੰ, ਚਿਰ ਹੋ ਗਿਆ, ਮੈਂ ਕਿਹਾ ਦੇਖਿਆ ਹੀ ਨਹੀਂ ਹੈਗਾ, ਉਦੋਂ ਫੋਨ ਕੀਤਾ ਸੀ।
ਤੇ ਬਾਕੀ ਸੰਗਤਾਂ ਨੂੰ ਵੀ ਜਲਦੀ ਜਲਦੀ ਆਓ, ਮਾਤਾ ਰਾਣੀ ਦੇ ਲੰਗਰ ਸ਼ੁਰੂ ਹੋ ਜਾਣੇ ਆ। ਇੱਥੇ ਕਿੱਦਣ ਸ਼ੁਰੂ ਹੋਣੇ ਆ?
ਉਹ ਤੇ ਆਪ ਇੱਥੇ ਆਪਾਂ 16 ਤੋਂ ਸ਼ੁਰੂ ਆਪਣਾ ਲੰਗਰ, 13 ਤਰੀਕ ਨੂੰ।
ਕਿਉਂ? ਤੇ ਭੋਗਪੁਰ ਸ਼੍ਰੀ ਦੁਰਗਾ ਭਜਨ ਮੰਡਲੀ ਵੱਲੋਂ ਵੀ 16 ਤਰੀਕ ਨੂੰ ਲੰਗਰ ਸਟਾਰਟ ਹੋ ਜਾਣੇ। ਤੇ ਇੱਥੇ ਲੁਧਿਆਣੇ ਵਾਲਿਆਂ ਦੇ ਜੈ ਮਾਂ ਜਵਾਲਾ ਮੰਦਿਰ ਕਮੇਟੀ ਲੁਧਿਆਣੇ ਵਾਲਿਆਂ ਵੱਲੋਂ ਵੀ ਇੱਥੇ 16 ਨੂੰ ਲੰਗਰ ਸਟਾਰਟ ਹੋ ਜਾਣਾ ਹੈ ਨਾ, ਸ਼ੁਰੂ ਹੀ ਆ।
ਹਾਂ, 13 ਤਰੀਕ ਤੋਂ ਸ਼ੁਰੂ ਹੋ ਜਾਣਾ ਹੈ। ਹਾਂ, ਇਹ 13 ਸਾਡਾ ਤਾਂ ਬਲਕਿ ਸ਼ੁਰੂ ਹੀ ਆ ਲੰਗਰ, ਪੱਕੀ ਜਾ ਰਿਹਾ ਅੰਦਰ, ਫਟਾਫਟ ਖਾਈ ਜਾਂਦੇ ਆ।
ਚਲੋ ਚਲੋ, ਮਹਾਮਾਈ ਦੀ ਕਿਰਪਾ, ਮਹਾਮਾਈ ਦੀ। ਅੱਛਾ, ਸੰਗਤਾਂ ਦੇ ਬੜੇ ਕਮੈਂਟ ਆਉਂਦੇ ਆ ਆਪਣੀਆਂ, ਤੁਹਾਡੇ ਜਿਹੜੀਆਂ ਗੱਲਾਂ ਬਾਤਾਂ ਬੜੇ ਪਿਆਰੇ ਕਿ ਮਹਾਰਾਜ।
ਹੋਰ ਸੁਣਾ? ਉਹ ਤੇ ਮਾਲਕ ਹੀ ਰਾਖਾ ਆ ਸਭ ਕੁਝ ਜੀ, ਉਹਦੇ ਹੀ ਆ ਸਭ ਕੁਝ।
ਤੇ ਚਲੋ
ਬੋਲਦਾ ਵੀ ਉਹੀ ਤੇ ਬੁਲਾਉਣ ਵਾਲਾ ਵੀ ਉਹੀ ਆ, ਆਪਾਂ ਕੌਣ ਆ ਉਹ ਕਰਨ ਵਾਲੇ ਗੱਲਾਂ ਨਹੀਂ ਹੁੰਦੀਆਂ ਕੋਈ ਵੀ ਗੱਲ, ਬਿਨਾਂ ਹੁਕਮ ਤੋਂ ਨਹੀਂ ਕੁਝ ਵੀ ਆ, ਪਤਾ ਨਹੀਂ ਚੱਲਦਾ ਅਸੀਂ ਕਿਹੜਾ ਬੋਲਣ ਵਾਲੇ ਆ।
ਕਰਨ ਵਾਲੇ ਕੌਣ ਆ? ਕਿਰਪਾ ਕਿਰਪਾ ਕਿਰਪਾ, ਬਿਨਾਂ ਹੁਕਮ ਤੋਂ ਨਹੀਂ ਹੁੰਦਾ, ਪਤਾ ਨਹੀਂ। ਜੀ ਜੀ।
ਹਾਂਜੀ, ਉਹ ਮਾਲਕ ਹੀ ਕਰਦਾ ਸਾਰਾ ਕੁਝ, ਆਪਾਂ ਨਹੀਂ ਕੁਝ ਵੀ ਕਰ ਸਕਦੇ। ਪਿੱਛੇ ਰੰਗ ਕਲੀਆਂ ਦਾ।
ਉਧਰ ਵੀ ਚੱਲ ਰਿਹਾ, ਉਧਰ ਵੀ ਚੱਲ ਰਿਹਾ ਆਪਣੀ ਸਿੱਧੇ ਭਾਜੀ ਹੁਣੀ, ਤੇ ਉਧਰ ਸੇਵਾ ਚੱਲ ਰਹੀ ਆ ਆਪਣੇ ਭੋਗਪੁਰ ਵਾਲਿਆਂ ਵੱਲੋਂ, ਉਹਨਾਂ ਉਹ ਵੀ ਕੰਪਲੀਟ ਆ ਤਕਰੀਬਨ।
ਹਾਂਜੀ, ਦੇਖੋ ਇਹ ਤੇ ਹਾਂ ਉਹਨਾਂ ਦੀ ਚੱਲ ਰਹੀ ਆ, ਤੇ ਸਾਡੇ ਉਹ ਬਿਲਡਿੰਗ ਚੱਲ ਰਹੀ ਆ, ਹੋ ਗਿਆ, ਕਲੀ ਚੂਨਾ ਮਾਰਨ ਲੱਗੇ ਹੋਏ ਆ ਪਿੱਛੇ।
ਤੇ ਇੱਧਰ ਵੀ ਪਿੱਛੇ ਬਿਲਡਿੰਗ ਬਣਾਤੀ ਆ ਨਵੀਂ ਨਾ। ਮੈਂ ਜਿਉ ਹੁਸ਼ਿਆਰਪੁਰੋਂ ਤੁਰਿਆ ਨਾ, ਸ਼੍ਰੀ ਦੁਰਗਾ ਭਜਨ ਮੰਡਲੀ ਤੇ ਆਪਣੇ ਇੱਥੇ ਜੈ ਮਾਂ ਜਵਾਲਾ ਕਮੇਟੀ, ਲੰਗਰ ਕਮੇਟੀ।
ਲੁਧਿਆਣਾ ਜੈ ਜਵਾਲਾ ਲੰਗਰ।
ਤੇ ਮੈਂ ਦੋਨੇ ਪਾਸੇ ਦੇਖਿਆ, ਹੋਰ ਅਜੇ ਰਾਹ 'ਚ ਅਜੇ ਮੈਂ ਦੇਖਿਆ ਨਹੀਂ ਸੰਗਤਾਂ, ਜਾਂ ਇੱਕ ਹੋਰ ਆ ਉਹਨਾਂ ਨੇ ਝੰਡੇ ਲਾਤੇ ਆ ਨਾ।
ਅਸੀਂ ਬੇਨਤੀ ਆ ਕਿ ਆਓ, ਦਰਸ਼ਨ ਦਿਓ ਤੇ ਸਾਡੇ ਕੋਲ ਰੁਕ ਕੇ ਜਾਇਓ, ਲੰਗਰ ਛਕ ਕੇ ਜਾਇਓ।
ਤਾਂ ਉਹ ਮਹਾ
ਅਸੀਂ ਤੁਹਾਡਾ ਬਹੁਤ ਹੀ ਧੰਨਵਾਦ ਕਰਾਂਗੇ। ਜੈ ਮਾਤਾ ਦੀ, ਜੈ ਮਾਤਾ। ਇਹਨਾਂ ਸੱਜਣਾ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਮੇਰੇ ਬੱਚੇ ਨੇ ਜਿਹੜੇ ਕਿ ਬਾਰ-ਬਾਰ ਪਿਛਲੇ ਮੇਲੇ ਤੇ ਆਏ ਤੇ ਅੱਜ ਵੀ ਸਾਨੂੰ ਆ ਕੇ ਦਰਸ਼ਨ ਦਿੱਤੇ ਨੇ। ਅਸੀਂ ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ। ਬਾਕੀ ਇਹਨਾਂ ਦੇ ਪਰਿਵਾਰ ਨੂੰ ਸਾਡੇ ਵੱਲੋਂ ਪਿਆਰ, ਸਾਡੇ ਵੱਲੋਂ ਆਸ਼ੀਰਵਾਦ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ, ਜੈਕਾਰਾ ਮਹਾਮਾਈ ਦਾ, ਬੋਲ ਸੱਚੇ ਦਰਬਾਰ ਕੀ ਜੈ।
ਤੇ ਇੱਥੇ ਜਿਹੜਾ ਕੰਮ ਆ ਤਕਰੀਬਨ ਆਲਮੋਸਟ ਫਾਈਨਲ ਟੱਚ ਤੇ ਫਾਈਨਲ ਟੱਚ ਦਿਖਾਉਣਾ, ਉਹ ਵੀ ਦਿਖਾਉਣਾ। ਤੇ ਆਹ ਸਾਈਡਾਂ ਵੀ ਰੋੜੀ ਘੁੱਟ ਹੁੰਦੀ ਆ ਤੇ ਆ ਵੀ ਪੈ ਜਾਣਾ ਇੱਧਰ ਫਰਸ਼ ਜਿਹੜਾ ਰਹਿੰਦਾ, ਮੋਹਰੇ ਵੀ ਬਜਰੀ ਪੈਂਦੀ ਆ। ਤਕਰੀਬਨ ਤਕਰੀਬਨ ਆਲਮੋਸਟ ਡਨ ਹੋ ਜਾਣਾ ਸਾਰਾ ਹੀ ਇਹ।
ਪਿੱਛੇ ਜਾ ਕੇ ਗੇੜਾ ਦੇ, ਪਿੱਛੇ ਜਾਇਓ।
ਤੇ ਲਓ ਮਹਾਰਾਜ ਪਿੱਛੇ ਆ ਜਾਓ, ਆ ਜਾਓ ਤੁਸੀਂ ਵੀ
ਉਹ ਨਹੀਂ, ਮੇਰੇ ਕੋਲ ਨਹੀਂ ਆ।
ਆ ਜਾਓ। ਤੇ ਹਾਂਜੀ, ਕਿੱਦਾਂ? ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਹੋ?
ਹਾਂਜੀ ਬਾਈ, ਠੀਕ।
ਮਾਤਾ ਰਾਣੀ ਦੇ ਦਰਬਾਰ ਨੂੰ ਦਰਸ਼ਨਾਂ ਨੂੰ ਸੰਗਤਾਂ ਜਾ ਰਹੀਆਂ ਸੀ। ਹਾਂਜੀ, ਜੈ ਮਾਤਾ ਦੀ, ਕੀ ਹਾਲ ਚਾਲ ਆ?
ਠੀਕ ਆ ਭਾਈ,
ਠੀਕ ਹੋ? ਤੇ ਇਹ ਵੀਰੇ ਆਪਣੇ ਵੀਡੀਓ ਵੀ ਬਹੁਤ ਦੇਖਦੇ ਆ ਆਪਣੇ।
ਬਸ ਵਧੀਆ ਜੀ, ਜੈ ਮਾਤਾ ਦੀ।
ਜੈ ਮਾਤਾ।
ਜੈਕਾਰਾ ਏ ਸ਼ੇਰਾਂ ਵਾਲੀ ਮਾਤਾ ਦਾ, ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ।
ਤੇ ਠੀਕ ਆ ਜੀ, ਮਹਾਮਾਈ ਤੁਹਾਡੀ ਯਾਤਰਾ ਸਫਲ ਕਰੇ। ਤਾਂ ਮਿਲਦੇ ਆ ਜੀ ਫਿਰ। ਤੇ ਬੈਰੀਅਰ ਤੇ ਖੜੇ ਸੀ ਤੇ ਇੱਥੇ ਜਿਹੜੇ ASI ਸਾਹਿਬ ਆ ਕਮਲਜੀਤ ਸਿੰਘ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਮੇਲੇ ਦੇ ਵਿੱਚ ਸੰਗਤਾਂ ਦਾ ਕੀ ਕੀ ਅਰੇਂਜਮੈਂਟ ਆ ਨਾ ਪ੍ਰਸ਼ਾਸਨ ਵੱਲੋਂ ਤੇ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਆ, ਇਹ ਸਾਰਾ ਕੁਝ ਆਪਾਂ ਉਹਨਾਂ ਤੋਂ ਜਾਣਦੇ ਆ ਨਾ, ਤੁਹਾਡੀ ਵੀ ਗੱਲਬਾਤ ਕਰਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਬਾਈ, ਠੀਕ ਠਾਕ ਜੀ।
ਪਹਿਲਾਂ ਤਾਂ ਮਾਤਾ ਦੇ ਚਾਲੇ ਆ ਗਏ ਆ, ਮੇਲੇ ਆ ਗਏ ਆ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਤੇ ਨਾਲ ਦੀ ਨਾਲ ਤੁਹਾਡੀ ਡਿਊਟੀਆਂ ਵੀ ਵੱਧ ਜਾਂਦੀਆਂ ਥੋੜ੍ਹੀਆਂ ਜਿਹੀਆਂ ਨਾ, ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤਾਂ ਮੈਂ ਇੱਥੇ ਜਿੱਦਾਂ ਸ਼ੂਟ ਕਰ ਰਿਹਾ ਸੀ, ਇਹ ਮਾਤਾ ਰਾਣੀ ਦਾ ਸਾਉਣ ਮਹੀਨੇ ਤੋਂ ਪਹਿਲਾਂ ਇੱਕ ਪਹਿਲਾ ਬਲੌਗ ਆ, ਕਿਉਂਕਿ ਸੰਗਤਾਂ ਦੇ ਬੜੇ ਕਮੈਂਟ ਆ ਰਹੇ ਸੀਗੇ ਵੀ ਭਾਜੀ ਤੁਸੀਂ ਮਾਤਾ ਰਾਣੀ ਦੇ ਕੋਈ ਨੈਕਸਟ ਅਪਡੇਟ ਕਿਉਂ ਨਹੀਂ ਦੇ ਰਹੇ ਨਵੀਂ।
ਹਾਂਜੀ
ਤੇ ਉਹਦੇ ਜਰੀਏ ਚੱਲਦੇ ਚੱਲਦੇ ਮੈਂ ਕਿਹਾ ਚਲੋ ਅੱਜ ਟ੍ਰੈਫਿਕ ਪੁਲਿਸ ਹੁਸ਼ਿਆਰਪੁਰ ਵੱਲੋਂ ਵੀ ਬਈ ਸੰਗਤਾਂ ਪ੍ਰਤੀ ਸੰਗਤਾਂ ਨੂੰ ਕੀ ਸੰਦੇਸ਼ ਦੇਣਾ, ਆਪਾਂ ਉਹ ਵੀ ਚੰਦ ਗੱਲਾਂ ਕਰਦੇ।
ਜੀ। 25 ਤਰੀਕ ਤੋਂ ਮੇਲੇ ਸ਼ੁਰੂ ਹੋ ਰਹੇ ਮਾਤਾ ਰਾਣੀ ਦੇ।
ਹਾਂਜੀ ਭਾਜੀ, ਹਾਂਜੀ
ਹਾਂਜੀ, ਸੰਗਤਾਂ ਨੂੰ ਅਪੀਲ ਆ ਬੜੇ ਪਿਆਰ ਸਤਿਕਾਰ ਨਾਲ ਆਉਣਾ, ਦਰਸ਼ਨ ਕਰਨੇ ਆ, ਠੀਕ ਆ ਜੀ।
ਜੀ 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 ਜੀ
ਜਿਹੜੇ ਹੁੱਲੜਬਾਜ਼ੀ ਕਰਦੇ ਆ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ, ਕੋਈ ਪ੍ਰਸ਼ਾਸਨ ਨੂੰ ਕੋਈ ਇਦਾਂ ਦੀ ਗੱਲ ਨਾ ਹੋਵੇ।
ਜੀ ਜੀ
ਤਿੰਨ ਤਿੰਨ ਮੋਟਰਸਾਈਕਲਾਂ ਤੇ ਬੈਠ ਕੇ ਆਉਂਦੇ, ਮੋਟਰਸਾਈਕਲਾਂ ਤੇ ਬੈਠ ਕੇ ਨਾ ਆਉਣ, ਠੀਕ ਆ ਜੀ।
ਹਾਂ ਅੱਗੇ ਜੀ ਜੀ
ਹੁੱਲੜਬਾਜ਼ੀ ਨਾ ਕਰਨ, ਬੜੇ ਪਿਆਰ ਸਤਿਕਾਰ ਨਾਲ ਮਾਤਾ ਜੀ ਦੇ ਦਰਸ਼ਨ ਕਰਨ।
ਜੀ ਜੀ ਜੀ
ਜੋ ਲੰਗਰ ਲਗਾਏ ਜਾਂਦੇ, ਜਿਹੜਾ ਕੋਈ ਡਸਟਬਿਨ ਦੇ ਬਾਹਰ ਲੋਕੀ ਸਿੱਟ ਦਿੰਦੇ, ਗੰਦਗੀ ਬਹੁਤ ਪੈ ਜਾਂਦੀ ਆ।
ਕਿਆ ਬਾਤ ਹੈ, ਬਹੁਤ ਵੱਡੀ ਗੱਲ ਹੈ।
ਠੀਕ ਹੈ ਜੀ, ਡਸਟਬਿਨ ਵਿੱਚ ਆਪਣਾ ਖਾ ਪੀ ਕੇ, ਲੰਗਰਾਂ ਤੋਂ ਖਾ ਕੇ ਡਸਟਬਿਨਾਂ 'ਚ ਪਾਏ ਜਾਣ।
ਜੀ ਜੀ ਸਫਾਈ ਦਾ ਜ਼ਰੂਰ ਜ਼ਰੂਰ ਧਿਆਨ ਰੱਖੋ।
ਸਫਾਈ ਬਹੁਤ ਧਿਆਨ ਰੱਖਣਾ ਜੀ।
ਜੇ ਕੋਈ ਜਿੱਦਾਂ ਹੁਣ ਤੁਸੀਂ ਕੋਈ ਵੀ ਚੀਜ਼ ਖਾਂਦੇ ਆ ਨਾ, ਈਵਨ ਵੀ ਕੋਈ ਕ੍ਰਿਪਸ ਦਾ ਪੈਕਟ ਵੀ ਹੁੰਦਾ ਤੇ ਉਹਨੂੰ ਇੱਕ ਪੋਲੋਥੀਨ ਰੱਖ ਲਓ ਆਪਣੀ ਗੱਡੀ ਦੇ ਵਿੱਚ, ਤੇ ਜੇ ਕਿਤੇ ਸੱਜੇ ਖੱਬੇ ਵੀ ਦੀਦਾ ਤਾਂ ਉਹਨੂੰ ਵੀ ਇੱਕ ਬਿਨ ਦੇ ਵਿੱਚ ਜ਼ਰੂਰ ਸਿੱਟੋ ਨਾ।
ਹਾਂਜੀ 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 ਜੀ ਜੀ ਹਾਂਜੀ, ਬਿਲਕੁਲ, ਬਹੁਤ ਧਿਆਨ ਰੱਖਣਾ।
ਇਹ ਸਫਾਈ ਦਾ ਜ਼ਰੂਰ ਧਿਆਨ ਰੱਖੋ ਤੇ ਤੁਹਾਡਾ ਬਹੁਤ ਸਹਿਯੋਗ ਮਿਲਦਾ ਜੀ।
ਹਾਂਜੀ
ਮੈਂ ਹਰ ਸਾਲ ਜਦੋਂ ਆਈਦਾ ਦੇਖਦੇ ਵੀ ਤੁਹਾਡੀਆਂ ਬਹੁਤ ਡਿਊਟੀਆਂ ਵੱਧ ਜਾਂਦੀਆਂ ਨਾ ਜਦੋਂ ਵੀ ਮੇਲੇ ਚੱਲਦੇ ਆ ਨਾ ਜੀ।
ਜੀ ਹਾਂਜੀ ਹਾਂਜੀ, ਬਹੁਤ ਸਖਤੀ ਹੁੰਦੀ ਹੈ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ thank you ਤੁਹਾਡਾ ਬਹੁਤ ਬਹੁਤ ਜੀ ਧੰਨਵਾਦ ਭਾਜੀ।
ਹਾਂਜੀ, ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਜੈ ਮਾਤਾ ਦੀ ਜੀ।
ਠੀਕ ਹੈ ਜੀ, thank you, ਜੈ ਮਾਤਾ।
ਸਤਿ ਸ਼੍ਰੀ ਅਕਾਲ ਭਾਜੀ। ਸਾਹਿਬ ਉਹਨਾਂ ਨਾਲ ਗੱਲਬਾਤ ਕੀਤੀ, ਜਿਹੜੀਆਂ ਸੰਗਤਾਂ ਆ ਰਹੀਆਂ ਨਾ ਮਹਾਮਾਈ ਦੇ ਦਰਸ਼ਨਾਂ ਨੂੰ, ਕਿਉਂਕਿ ਮੇਲੇ ਹੁਣ ਸ਼ੁਰੂ ਹੋ ਜਾਣੇ ਆ ਤੇ ਤੁਹਾਡੀਆਂ ਡਿਊਟੀਆਂ ਵੀ ਬਹੁਤ ਵੱਧ ਜਾਂਦੀਆਂ। ਮੈਂ ਦੇਖ ਰਿਹਾ ਇੰਨੀ ਗਰਮੀ ਦੇ ਵਿੱਚ ਪਸੀਨੋ ਪਸੀਨੀ ਹੋਏ ਪਏ ਆ।
ਜੀ ਸਰ।
ਤੇ ਸੰਗਤਾਂ ਦੇ ਨਾਮ ਕੋਈ ਸੰਦੇਸ਼, ਸੰਗਤਾਂ ਕਿਹੜੀਆਂ ਕਿਹੜੇ ਕਿੱਦਾਂ ਕਿੱਦਾਂ ਕੋਆਪਰੇਟ ਕਰਨ ਆਪਣੇ ਨਾਲ ਨਾ?
ਪਤਾ ਕੀ ਭਾਜੀ, ਜਿੱਦਾਂ ਦਾ ਮੋਟਰਸਾਈਕਲ ਤੇ ਬੰਦੇ ਆਉਂਦੇ ਆ, ਵੱਡੇ ਵੱਡੇ ਪ੍ਰੈਸ਼ਰ ਲਾਏ ਹੁੰਦੇ ਆ, ਵਿਦਆਊਟ ਹੈਲਮਟ ਹੁੰਦੇ ਆ, ਟ੍ਰਿਪਲਿੰਗ ਨਾ ਕਰਨ, ਵਿਦ ਹੈਲਮਟ ਆਉਣ, ਪੂਰੇ ਪੇਪਰ ਲੈ ਕੇ ਆਉਣ।
ਜੀ ਭਾਜੀ, ਜੀ ਭਾਜੀ, ਜੀ ਭਾਜੀ, ਜੀ ਜੀ
ਆਪਣੇ ਭਾਰ ਢੋਣ ਵਾਲੀ ਗੱਡੀਆਂ ਆਉਂਦੀਆਂ ਗੀਆਂ, ਉਹ 'ਚ ਸਵਾਰੀਆਂ ਭਰੀਆਂ ਹੁੰਦੀਆਂ, ਉਹ ਵੀ ਨਹੀਂ ਅਲਾਊਡ ਆ, ਵੀ ਐਕਸੀਡੈਂਟ ਨੂੰ ਨਿਯੋਤਾ ਦਿੰਦੀਆਂ ਗੀਆਂ, ਉਹ ਵੀ ਉਹਦੇ ਵਿੱਚ ਵੀ ਨਾ ਆਉਣ।
ਜੀ ਭਾਜੀ, ਜੀ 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 ਜੀ
ਪ੍ਰੋਪਰ ਤਰੀਕੇ ਨਾਲ ਆਓ, ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ ਸਿੱਧਾ।
ਜੀ ਜੀ ਜੀ। ਤੁਹਾਡੀਆਂ ਵੀ ਡਿਊਟੀਆਂ ਆ ਨਾ। ਦੇਖੋ ਹੈਲਮਟ ਤਾਂ ਸਾਡੇ ਆਪਣੀ ਸੇਫਟੀ ਦੇ ਲਈ ਆ ਨਾ, ਤੇ ਇਹ ਗੱਲ ਵਾਕਈ ਇਸ ਚੀਜ਼ ਨੂੰ ਆਪਾਂ ਨੂੰ ਐਕਸੈਪਟ ਕਰਨਾ ਚਾਹੀਦਾ, ਸਾਡੀ ਸਿਹਤ ਲਈ ਆ, ਸਾਡੇ ਆਪਣੀ ਲਾਈਫ ਦੇ ਲਈ ਆ, ਹੈਲਮਟ ਜ਼ਰੂਰ ਲੈ ਕੇ ਰੱਖਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ ਸਰ, ਬਿਲਕੁਲ।
ਪੇਪਰ ਵੀ ਸਾਡੀ ਆਪਣੀ ਗੱਡੀ ਉਹ ਵੀ ਕੰਪਲੀਟ ਕਰਨੇ ਚਾਹੀਦੇ ਆ ਨਾ ਜੀ।
ਵੱਡੇ ਵੱਡੇ ਹਾਰਨ ਲਾਏ ਹੁੰਦੇ ਜਿੱਦਾਂ, ਉਹ ਵੀ ਨਹੀਂ ਅਲਾਊਡ ਹੈਗੇ।
ਹਾਂ, ਉਹ ਵੀ ਗਲਤ ਆ ਨਾ। ਜਿੱਦਾਂ ਹੁਣ ਪਿੱਛੇ ਜੇ ਬੁੱਲੋਵਾਲ ਏਰੀਏ ਦੇ ਵਿੱਚ, ਮੇਰਾ ਪਿੰਡ ਭੋਗਪੁਰ ਪੈਂਦਾ, ਤੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਵਹੀਕਲ ਜਿਹੜੇ ਸੀਗੇ ਨਾ, 4 ਜਿਹੜੇ 4 ਵੀਲਰ ਆ, ਤੇ ਉਹਨਾਂ ਨੂੰ ਵੀ ਲੈ ਕੇ ਗਏ ਆ।
ਹੁੱਲੜਬਾਜੀ ਕਰਨੀ ਹੈ। ਜੀ ਸਰ ਜੀ,
ਵੱਡੇ ਵੱਡੇ ਹਾਰਨਾਂ ਹੱਦ ਤੋਂ ਜਦ ਵੱਧ ਮੋਡੀਫਾਈਡ ਕੀਤਾ ਹੋਇਆ ਸੀਗਾ।
ਜੀ ਜੀ ਜੀ।
ਉਹਨਾਂ ਚੀਜ਼ਾਂ ਦਾ ਜ਼ਰੂਰ ਪਰਹੇਜ਼ ਰੱਖੋ ਨਾ। ਤੇ thank you ਤੁਹਾਡਾ ਭਾਜੀ, ਤੁਹਾਡੇ ਕਰਕੇ ਹੀ ਕਹਿ ਲਈਏ ਵੀ ਇਹ ਯਾਤਰਾ ਜਿਹੜੀਆਂ ਸੁਖਮਈ ਹੁੰਦੀਆਂ ਨਾ।
ਠੀਕ ਹੈ ਜੀ।
ਤੇ thank you again. ਤੇ ਮੰਗੂਵਾਲ ਤੋਂ ਜਦੋਂ ਅਸੀਂ ਅੱਗੇ ਆਉਂਦੇ ਆ ਤੇ ਇੱਥੇ ਆ ਜਾਂਦੀ ਆ ਜੀ ਪਹਾੜੀ ਸ਼ਹਿਦ ਦੀ ਦੁਕਾਨ, ਪੁਰਾਣੀ ਦੁਕਾਨ ਆ ਇਹ। ਤੇ ਇਸ ਜਗ੍ਹਾ ਦੇ ਉੱਤੇ ਆ ਕੇ ਸ਼ਹਿਦ ਵਗੈਰਾ ਇੱਥੋਂ ਲੈ ਕੇ ਜਾਈਦਾ ਆ। ਤੇ ਅੰਕਲ ਜੀ ਦਾ ਬਹੁਤ ਹੀ ਵਧੀਆ ਸੁਭਾਅ ਆ, ਤੇ ਜਦੋਂ ਮੇਲਿਆਂ ਨੂੰ ਮੈਂ ਆਉਂਦਾ ਆ ਤੇ ਉਦੋਂ ਇਸ ਜਗ੍ਹਾ ਤੇ ਜ਼ਰੂਰ ਆਪਾਂ ਬ੍ਰੇਕ ਮਾਰੀਦੀ ਆ, ਰੁਕੀ ਹੈ ਨਾ। ਤੇ ਇਹ ਆ ਦੁਕਾਨ, ਤੇ ਬਹੁਤ ਪਿਓਰ ਸ਼ਹਿਦ ਮਿਲਦਾ ਇਸ ਜਗ੍ਹਾ ਤੋਂ ਨਾ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਆ ਅੰਕਲ ਜੀ? ਠੀਕ ਹੋ?
ਠੀਕ ਹੋ?
ਤੇ ਮਹਾਰਾਜ ਕਿਰਪਾ, ਕਿਰਪਾ ਮਹਾਰਾਜ ਦੀ।
ਠੀਕ ਹੋ? ਚਲੋ।
ਕਿਹੜਾ ਕਿਹੜਾ ਸ਼ਹਿਦ ਹੁੰਦਾ?
ਟਾਹਲੀ ਹੋ ਗਈ, ਸਫੈਦਾ ਹੋ ਗਿਆ, ਕੜੀ ਪੱਤਾ, ਗਾਂਹਲਾ, ਬਸੂਟੀ, ਗਰਨਾ, ਜੜੀ ਬੂਟੀ, ਅਖਨੂਰ, ਖਮਾਣੀ, ਸੇਬ। ਤੇ ਇੱਧਰ ਸ਼੍ਰੀਨਗਰ ਵਾਲੀ ਸਾਈਡ ਚਲੇ ਜਾਂਦੇ ਜਦੋਂ ਉੱਧਰਲੀ ਸਾਈਡ ਪਹਾੜੀ ਕਿੱਕਰ ਹੋ ਗਈ। ਤੇ ਇੱਕ
ਅੱਛਾ, ਇਹ ਸਾਰੇ ਸ਼ਹਿਦ ਆਪਣੇ ਤੋਂ ਹੁੰਦੇ ਆ ਨਾ?
ਹਾਂ ਹਾਂ,
ਅੰਕਲ ਆਪਣਾ ਇੱਕ ਵਾਰੀ ਨੰਬਰ ਬੋਲੋ ਹਨਾ
98726 66413।
ਜੀ, ਨੰਬਰ ਨੂੰ ਸੇਵ ਕਰ ਲਿਓ। ਤੇ ਇਹ ਆ ਜੀ ਸ਼੍ਰੀ ਸ਼ਿਵ ਦੁਰਗਾ ਸ਼ਕਤੀ ਮੰਦਿਰ, ਤੇ ਇੱਥੇ ਵੀ ਕੰਮ ਚੱਲ ਰਿਹਾ ਆ ਤੇ ਇਹ ਆਸ਼ਾ ਦੇਵੀ ਮੰਦਿਰ ਦੇ ਬਿਲਕੁਲ ਆਪੋਜ਼ਿਟ ਆ। ਤੇ ਹੁਣ ਆਪਾਂ ਪਹੁੰਚ ਗਏ ਤਕਰੀਬਨ ਗਗਰੇਟ ਨਾ। ਹਾਂਜੀ, ਤੇ ਮੰਗੂਵਾਲ ਤੋਂ 2 ਕਿਲੋਮੀਟਰ ਪਹਿਲਾਂ ਸੰਗਤਾਂ ਲੱਗੀਆਂ ਆ ਸਾਫ ਸਫਾਈ ਕਰਨ। ਹਾਂਜੀ, ਜੈ ਮਾਤਾ ਦੀ ਵੀਰਿਓ, ਕੀ ਹਾਲ ਆ? ਠੀਕ ਹੋ? ਠੀਕ ਆ, ਚਲੋ ਕਿਰਪਾ ਮਹਾਮਾਈ ਦੀ। ਕਿੱਦਾਂ ਅੱਜੇ ਸ਼ੁਰੂ ਕੀਤੀ ਸੇਵਾ?
ਹਾਂਜੀ ਹਾਂਜੀ ਹਾਂਜੀ।
ਚਲੋ ਬਹੁਤ ਵਧੀਆ। ਤੇ ਸਾਰੇ ਇੱਥੇ ਪਹਾੜ ਦੇ ਉੱਤੇ ਜਿੱਥੇ ਲੰਗਰ ਲੱਗਦਾ ਉੱਥੇ ਸੇਵਾ ਸਫਾਈ ਕਰ ਰਹੇ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੀਕ ਆ। ਹੋਰ ਵੀਰਾ ਜੀ ਠੀਕ ਆ?
ਹਾਂਜੀ।
ਹਾਂਜੀ, ਜੈ ਮਾਤਾ ਦੀ, ਕੀ ਹਾਲ ਆ ਸਾਰਿਆਂ ਦਾ? ਠੀਕ ਆ। ਹਾਂਜੀ ਬਜ਼ੁਰਗੋ, ਕੀ ਹਾਲ ਆ? ਹੋਰ ਸਿਹਤਾਂ? ਚਲੋ ਕਿਰਪਾ ਚਾਹੀਦੀ ਆ।
ਭਾਈ 10-15 ਦਿਨ ਪਹਿਲਾਂ ਆ ਜਾਂਦੇ ਆ।
10-15 ਦਿਨ ਪਹਿਲਾਂ ਆ ਜਾਂਦੇ ਆ। ਤੇ ਹੁਣ ਸਫਾਈ ਕਰਕੇ ਇਹ ਟੈਂਟ ਲਾਉਣਾ?
ਹਾਂਜੀ ਬਈ।
ਹਾਂਜੀ।
ਤੁਸੀਂ ਵੀ ਹਰ ਸਾਲ ਆਉਂਦੇ ਆ ਜੀ?
ਹਾਂਜੀ ਹਾਂਜੀ, 13 ਸਾਲ ਹੋ ਗਏ ਸਾਨੂੰ ਇੱਥੇ।
ਹਰ ਸਾਲ ਆਉਣਾ? ਹਾਂਜੀ, 13 ਸਾਲ ਹੋ ਗਏ।
13 ਸਾਲ ਹੋ ਗਏ।
ਚਲੋ ਬਹੁਤ ਵਧੀਆ ਗੱਲ ਹੈ, ਕਿਰਪਾ ਹੈ ਜੀ ਮਹਾਮਾਈ ਦੀ।
ਹਾਂਜੀ ਹਾਂਜੀ।
ਸੰਗਤਾਂ ਨੇ ਲੰਗਰ ਛਕ ਕੇ ਜਾਣਾ ਆ।
ਹਾਂਜੀ, ਸਾਰੀਆਂ ਸੰਗਤਾਂ ਨੇ ਲੰਗਰ ਛਕ ਕੇ ਜਾਣਾ ਜੀ।
ਹਾਂਜੀ ਵੀਰਾ ਜੀ, ਤੁਸੀਂ ਵੀ ਸਹਿਯੋਗ ਦਿੰਦੇ ਆ ਫਿਰ ਨਾਲ?
ਹਾਂਜੀ, ਮਾੜੇ ਮਾੜੇ ਹਰ ਸਾਲ ਲਾਉਂਦੇ ਲੰਗਰ ਜੀ ਨਾਲ।
ਤੁਸੀਂ ਵੀ ਨਾਲ ਸਹਿਯੋਗ ਦਿੰਦੇ ਆ, ਚਲੋ ਬਹੁਤ ਵਧੀਆ। ਹਾਂਜੀ ਭੈਣ ਜੀ, ਜੈ ਮਾਤਾ ਦੀ। ਠੀਕ ਹੈ ਜੀ, ਇੱਥੇ ਆਪਣਾ ਲੱਗਦਾ ਫਰੂਟ?
ਹਾਂਜੀ।
ਹਾਂਜੀ, ਤੇ ਪਿੰਡ ਟਿੱਬਾ ਜ਼ਿਲ੍ਹਾ ਕਪੂਰਥਲਾ ਵਾਲਿਆਂ ਦਾ ਲੰਗਰ ਤੁਹਾਨੂੰ ਦਿਖਾ ਕੇ ਹਟਿਆ ਵੀ ਇਸ ਜਗ੍ਹਾ ਤੇ ਲੱਗਣਾ। ਸਾਰੀਆਂ ਸੰਗਤਾਂ ਇੱਥੇ ਜਿਹੜੇ ਸੇਵਾਦਾਰ ਇੱਥੇ ਆਏ ਆ ਤੇ ਸਾਰਿਆਂ ਦੇ ਰੂਬਰੂ ਕਰਦੇ ਆ। ਹਾਂਜੀ, ਜੈ ਮਾਤਾ ਦੀ ਸਾਰਿਆਂ ਨੂੰ।
ਜੈ ਮਾਤਾ ਦੀ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਓ ਸਾਚੇ ਦਰਬਾਰ ਕੀ ਜੈ। ਤੇ ਬੋਲ ਸਾਚੇ ਦਰਬਾਰ ਕੀ ਜੈ।
Maa chintpurni ਦਾ।
ਤੇ ਬੋਲ ਸਾਚੇ ਦਰਬਾਰ ਕੀ ਜੈ।
Mata chintpurni ਦਾ।
ਕੀ ਨਾਮ ਆਪਣਾ? ਸੁੱਖ। ਸੁੱਖ ਵੀਰਾ ਮੇਰਾ, ਇਹ ਵੀ ਟਿੱਬਾ ਪਿੰਡ ਤੋਂ ਆ। ਤੇ ਵੀਰਾ ਜੀ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਮਹਾਮਾਈ ਦੇ ਤੇ ਸਾਵਣ ਮਹੀਨੇ ਦੀਆਂ ਮੇਲੇ ਦੀਆਂ।
ਤੇ ਬਹੁਤ ਮੁਬਾਰਕਾਂ ਜੀ।
Thank you bro, thank you, thank you.
ਹਾਂਜੀ, ਸਭ ਸੰਗਤਾਂ ਜੇ ਪਹਿਲਾਂ ਤਾਂ ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈ ਮਾਤਾ।
ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ।
ਓਮ ਸਾਚੇ ਦਰਬਾਰ ਕੀ ਜੈ।
ਅਸੀਂ Great Telecast ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਇੱਥੇ ਆਉਣ ਤੇ ਸਾਡੇ ਜੋ ਵੀ ਸੇਵਾ ਹੋਈ ਆ ਉਹਨੂੰ ਕਵਰ ਕੀਤਾ।
माता श्री Chintpurni जी आपकी मनोकामना पूरी करे। ਕਾਫੀ ਹਾਊਸ ਆ ਕੇ ਨਾ ਆਹ ਜਿਹੜਾ ਮੈਨੂੰ ਟਰੈਕਟਰ ਆ ਮੈਸੀ, ਇਹਦਾ ਜਿਹੜਾ ਕਲਰ ਆ ਮੈਨੂੰ ਟੱਚਵੁੱਡ ਬਹੁਤ ਪਿਆਰਾ ਲੱਗਾ। ਇਹੋ ਜਿਹੇ ਕਲਰ ਆਉਂਦੇ ਨਹੀਂ, ਪਰ ਜਿਹੜਾ ਇਹਨਾਂ ਨੇ ਇਹਨੂੰ ਕਲਰ ਦਿੱਤਾ ਹੈ ਨਾ, ਇਹ ਮਨ ਨੂੰ ਮੋਹਦਾ ਆ। ਤੇ ਇਹਦੇ ਉੱਤੇ ਫੋਟੋ ਖਿਚਾਉਣ ਤੋਂ ਬਿਨਾਂ ਸਾਤੋਂ ਰਹਿ ਨਹੀਂ ਹੋਇਆ। ਤੇ ਜਿਹੜੀ ਤਾਜ਼ਾ ਅਪਡੇਟ ਆ ਇੱਥੇ ਤੱਕ ਆਪਾਂ ਕੋਸ਼ਿਸ਼ ਕੀਤੀ ਆ ਤੁਹਾਨੂੰ ਦੱਸਣ ਦੀ, ਤੇ ਇਸ ਤੋਂ ਜਿਹੜੀ ਅਗਲੀ ਆ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਮਾਤਾ ਰਾਣੀ ਦੇ ਦਰਬਾਰ ਤੱਕ ਸਾਰਾ ਕੁਝ ਦੱਸਾਂਗੇ। ਔਰ 16 ਤਰੀਕ ਨੂੰ ਸੰਗਰਾਂਦ ਨੂੰ ਮੇਲੇ ਸਟਾਰਟ ਹੋ ਜਾਣੇ ਆ, ਸੌਰੀ 16 ਤਰੀਕ ਨੂੰ ਸਾਉਣ ਦਾ ਮਹੀਨਾ ਸ਼ੁਰੂ ਹੋ ਜਾਣਾ ਆ ਤੇ ਵਿੱਚ ਵਿੱਚ 16 ਨੂੰ ਹੀ ਲੰਗਰ ਸਟਾਰਟ ਹੋ ਜਾਣੇ ਆ। ਤੇ ਜਿਹੜੇ ਮਾਤਾ ਦੀਆਂ ਚੌਂਕੀਆਂ ਆ ਉਹ ਹੋਣੀਆਂ 25 ਨੂੰ ਸਟਾਰਟ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਕਮੈਂਟ ਸੈਕਸ਼ਨ 'ਚ ਜ਼ਰੂਰ ਜ਼ਰੂਰ ਦੱਸਿਓ ਨਾ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਵੀਰ ਦਾ ਚੈਨਲ Great Telecast subscribe ਜ਼ਰੂਰ ਕਰ ਲਿਓ। ਹਾਂਜੀ, ਕੀ ਹਾਲ ਆ ਜਨਾਬ? ਠੀਕ ਹੋ? ਹੋਰ ਸਿਹਤਾਂ?
ਜਦੋਂ ਵੀ ਕਿਤੇ ਆਉਂਦਾ ਨਾ, ਮੈਂ ਇਹਨਾਂ ਬੰਦਿਆਂ ਨੂੰ ਜ਼ਰੂਰ ਮਿਲਦਾ ਹੁੰਦਾ। ਅਸਲੀ ਇਹਨਾਂ ਦੀ ਬਦੌਲਤ ਤੇ ਬੰਦੇ ਦੀਆਂ ਗੱਡੀਆਂ ਗੁੱਡੀਆਂ ਸੇਫ ਰਹਿੰਦੀਆਂ ਆ, ਰਾਈਟ? ਠੀਕ ਆ ਜੀ। ਕੀ ਨਾਮ ਆਪਣਾ?
ਸ਼ਾਮ ਕੁਮਾਰ।
ਕੀ ਬਾਤ ਹੈ। ਹੋਰ ਕੈਮ ਸ਼ੈਮ? ਮਾਤਾ ਦੇ ਮੇਲੇ ਆ ਗਏ ਆ, ਬਹੁਤ ਬਹੁਤ ਵਧਾਈਆਂ।
ਮੁਬਾਰਕਾਂ।
ਹਾਂ, ਤੁਹਾਨੂੰ ਵੀ। ਠੀਕ ਆ, ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਇੱਕ ਨਵੇਂ ਡੈਸਟੀਨੇਸ਼ਨ ਦੇ ਉੱਤੇ। ਤਦ ਤੱਕ ਦੇਖਦੇ ਰਹੋ ਆਪਣੇ ਵੀਰੇ ਦਾ ਚੈਨਲ Great Telecast. ਆ ਚਲੀਏ। ਤੇ ਸਾਰੀਆਂ ਸੰਗਤਾਂ ਨੂੰ ਮਾਤਾ ਦੇ ਮੇਲੇ ਦੀਆਂ ਐਡਵਾਂਸ ਵਿੱਚ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸਾਉਣ ਮਹੀਨੇ ਦੀਆਂ। ਤੇ 16 ਤਰੀਕ ਨੂੰ ਸੰਗਰਾਂਦ ਆ, 16 ਨੂੰ ਵੀ ਲੰਗਰ ਸ਼ੁਰੂ ਹੋ ਜਾਣੇ ਆ, ਤੇ ਜਿਹੜੇ ਮਾਤਾ ਦੀਆਂ ਚੌਂਕੀਆਂ 25 ਤਰੀਕ ਨੂੰ ਸ਼ੁਰੂ ਹੋਣੀਆਂ ਤੇ 25 ਨੂੰ ਵੀ ਚੌਂਕੀਆਂ ਰੈਗੂਲਰ ਲੰਗਰ ਚੱਲਣੇ ਆ 24 ਘੰਟੇ ਨਾ। ਤੇ ਸਾਰੀਆਂ ਸੰਗਤਾਂ ਦੂਰ ਦਰਾਡੇ ਵਾਲੀਆਂ ਆਓ ਤੇ ਮਾਤਾ ਦੇ ਦਰਸ਼ਨ ਮੇਲੇ ਕਰੋ, ਮਾਤਾ ਦਾ ਆਸ਼ੀਰਵਾਦ ਲਓ ਤੇ ਲੰਗਰ ਛਕੋ।